ਤੁਹਾਡੀ ਰੋਟੀ ਨਾਲੋਂ ਤੁਹਾਡਾ 3 ਗੁਣਾ ਸਲਾਦ ਹੋਣਾ ਚਾਹੀਦਾ ਜੇ ਤੁਸੀਂ ਆਪਣੇ ਲੀਵਰ ਨੂੰ ਜਵਾਨ ਰੱਖਣਾ, ਤੰਦਰੁਸਤ ਰੱਖਣਾ। ਹਰ ਬੰਦੇ ਦੇ ਗੈਸ ਤੇਜ਼ਾਬ ਆਮ ਗੱਲ ਹੈ। ਲੀਵਰ ਫੈਟੀ ਹੋਊਗਾ, ਤੁਹਾਡਾ ਗੈਸ ਤੇਜ਼ਾਬ ਤੁਹਾਡੇ ਬਣੂਗਾ ਹੀ। ਗੈਸ ਤੇਜ਼ਾਬ ਤੁਹਾਡੇ ਬਣੂਗਾ, ਤੁਹਾਡੀਆਂ ਹੱਡੀਆਂ ਨੂੰ ਦਿਨ ਪਰ ਦਿਨ ਉਹ ਖਾਰਦਾ ਜਾਊਗਾ, ਖਾਰਦਾ ਜਾਊਗਾ। ਤੁਸੀਂ ਇਹ ਕਹਿ ਲਓ ਵੀ ਤੁਹਾਨੂੰ ਜੋੜਾਂ ਦੀ ਜਿਹੜੀ ਸਮੱਸਿਆ ਅੱਜ ਕੱਲ੍ਹ ਹਰੇਕ ਡਾਕਟਰ ਕਹਿ ਦਿੰਦਾ ਜਾਂ ਗੋਡੇ ਪਵਾ ਲਓ ਜੀ ਜਾਂ ਆਪਣਾ ਚੂਲਾ ਪਵਾ ਲਓ, ਉਹ ਮੇਨ ਕਾਰਨ ਇਹ ਹੈ ਵੀ ਤੁਹਾਡੇ ਤੇਜ਼ਾਬ ਨੇ, ਤੁਹਾਡੇ ਫੈਟੀ ਲੀਵਰ ਦੇ ਜਿਹੜਾ ਉਹਦੇ ਨਾਲ ਤੇਜ਼ਾਬ ਬਣਿਆ, ਉਹਨੇ ਤੁਹਾਡੇ ਜਿਹੜੇ ਜੋੜ ਹੈ ਉਹ ਬਿਲਕੁਲ ਇੱਕ ਤਰ੍ਹਾਂ ਦੇ ਗਾਲ ਕੇ ਰੱਖ ਦੇਣੇ ਆ, ਉਹ ਘਸਾ ਕੇ ਰੱਖ ਦੇਣੇ ਆ। ਉਹ ਅਸਲ ਦੇ ਵਿੱਚ ਠੀਕ ਹੈ ਜਿਹੜਾ ਉਹ ਕੁਦਰਤੀ ਚੀਜ਼ਾਂ ਨੇ ਹੀ ਕਰਨਾ ਹੈ, ਨਾ ਕਿ ਕੈਮੀਕਲ ਭਰਪੂਰ ਚੀਜ਼ਾਂ ਨੇ। ਲੀਵਰ ਤੋਂ ਸ਼ੁਰੂ ਹੁੰਦਾ ਹੈ, ਕਿਉਂਕਿ ਲੀਵਰ ਨੇ ਹੀ ਤੁਹਾਡੇ ਡਾਈਟ ਦਾ, ਤੁਹਾਡੇ ਖਾਣੇ ਦਾ ਜੂਸ ਬਣਾ ਕੇ ਜਿਹੜਾ ਤੁਹਾਡੀ ਬਾਡੀ ਨੂੰ ਦੇਣਾ, ਉਹੀ ਜਦੋਂ ਪ੍ਰੋਪਰ ਕੰਮ ਨਹੀਂ ਕਰੂਗਾ, ਤੁਹਾਡੀ ਬਾਡੀ ਨੂੰ ਜਿਹੜਾ ਰਸ ਕਿੱਥੋਂ ਮਿਲੇਗਾ? ਰਸ ਤੋਂ ਫਿਰ ਰਕਤ ਨਹੀਂ ਬਣਨਾ ਹੈਗਾ, ਉੱਥੋਂ ਫਿਰ ਜਿਹੜੀਆਂ ਹੈਗੀਆਂ ਕਮਜ਼ੋਰੀਆਂ ਪੈਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ। ਹਰ ਬੰਦੇ ਨੇ ਨਾਂ ਸੁਣਿਆ ਹੋਊਗਾ ਮਲੱਠੀ ਦਾ ਨਾਂ। ਕੀ ਕਰਨਾ, ਇਹਦਾ ਚੂਰਨ ਬਣਾਉਣਾ। ਚੂਰਨ ਬਣਾ ਕੇ ਇੱਕ ਚਮਚ ਰੋਜ਼ ਖਾਲੀ ਪੇਟ ਦਾ ਤਾਜ਼ੇ ਪਾਣੀ ਦੇ ਨਾਲ ਸੇਵਨ ਕਰਨਾ ਤੇ ਬਹੁਤ ਜ਼ਿਆਦਾ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖੀਰ ਸਿੰਘ। ਫੈਟੀ ਲੀਵਰ ਦੀ ਸਮੱਸਿਆ ਲਗਾਤਾਰ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਦੇ ਵਿੱਚ ਜਿਹੜੀ ਆਉਣੀ ਸ਼ੁਰੂ ਹੋ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਿਆਹਾਂ ਦਾ ਸੀਜ਼ਨ ਆ, ਉਹ ਵੀ ਸ਼ੁਰੂ ਹੋਣ ਵਾਲਾ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਅਸੀਂ ਉੱਚਾ ਪਿੰਡ ਸੰਘੋਲ ਬੈਠੇ ਹਾਂ ਭੰਗੂ ਹਸਪੀਟਲ ਦੇ ਵਿੱਚ, ਜਿੱਥੇ ਡਾਕਟਰ ਜਗਰੂਪ ਭੰਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਸ ਦੇ ਇਲਾਜ ਦੇ ਲਈ ਤੁਹਾਨੂੰ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਵੀ ਦਵਾਂਗੇ ਤੇ ਇਸ ਦਾ ਹੱਲ ਵੀ ਦੱਸਾਂਗੇ। ਭੰਗੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਜੀ ਭੰਗੂ ਸਾਹਿਬ, ਪਹਿਲਾਂ ਤਾਂ ਫੈਟੀ ਲਿਵਰ ਹੁੰਦਾ ਕਿਉਂ ਹੈ, ਇਹ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ
ਫੈਟੀ ਲਿਵਰ ਹੋਣ ਦੇ ਕਾਰਨ ਕਿਹੜੇ-ਕਿਹੜੇ ਨੇ ਜੀ?
ਦੇਖੋ ਜੀ, ਜਿਹੜੇ ਬੰਦੇ ਨੇ ਖਾਣਾ ਕਹਿ ਲਓ ਖਾਣਾ ਲੋੜ ਤੋਂ ਜ਼ਿਆਦਾ, ਰੱਜ ਕੇ ਖਾਣਾ ਔਰ ਰਾਤ ਦੇ ਸਮੇਂ 'ਚ ਜ਼ਿਆਦਾ ਖਾਣਾ, ਠੀਕ ਹੈ ਜੀ, ਵਰਜਿਸ਼ ਨਾਲ ਕਰਨੀ ਹੈ ਨਹੀਂ, ਪਾਣੀ ਘੱਟ ਤੋਂ ਘੱਟ ਪੀਣਾ, ਉਹਨਾਂ ਦਾ ਲੀਵਰ ਜਿਹੜਾ ਹੈਗਾ ਉਹ ਫੈਟੀ ਹੀ ਹੋਣ ਦੇ ਜਿਹੜੇ ਚਾਂਸ ਬਹੁਤ ਜ਼ਿਆਦਾ ਵੱਧਦੇ ਨੇ ਤੇ ਫੈਟੀ ਲੀਵਰ ਹੁੰਦਾ ਵੀ ਹੈ, ਹਨਾ।
ਜੀ। ਹੂੰ ਜੀ।
ਜਿਹੜੇ ਹੁਣ ਤੁਸੀਂ ਅੱਜ ਕੱਲ੍ਹ ਦੇਖਿਆ ਲੋਕ ਸਵੇਰੇ ਆਪਣੇ ਜੌਬ 'ਤੇ ਚਲੇ ਜਾਂਦੇ ਨੇ, ਕੰਮ ਕਾਰ ਇੱਦਾਂ ਦੇ ਹੋ ਗਏ ਵੀ ਸਵੇਰੇ ਘਰ ਤੋਂ ਬਿਨਾਂ ਖਾਧੇ ਤੋਂ ਖਾਣਾ ਚਲੇ ਜਾਣਾ, ਦੁਪਹਿਰ ਨੂੰ ਵੀ ਬਹੁਤ ਘੱਟ ਖਾਣਾ ਤੇ ਰਾਤ ਨੂੰ ਜਿਹੜਾ ਹੈਗਾ ਜਦੋਂ ਭੁੱਖ ਜ਼ਿਆਦਾ ਲੱਗਦੀ ਹੈ ਫਿਰ ਜ਼ਿਆਦਾ ਬਹੁਤ ਜ਼ਿਆਦਾ ਲੋੜ ਨਾਲੋਂ ਜ਼ਿਆਦਾ ਜਿਹੜਾ ਰੱਜ ਕੇ ਖਾ ਕੇ ਜਦੋਂ ਸੌਂ ਜਾਣਾ, ਉਹ ਸਾਰਾ ਦਬਾਅ ਤੁਹਾਡੇ ਜਿਹੜਾ ਲੀਵਰ 'ਤੇ ਪੈਂਦਾ, ਉਹਦੇ ਕਾਰਨ ਤੁਹਾਡਾ ਜਿਹੜਾ ਲੀਵਰ ਫੈਟੀ ਹੁੰਦਾ। ਬਹੁਤ ਸਾਰੇ ਲੋਕਾਂ ਦਾ ਤੁਸੀਂ ਸੁਣਿਆ ਵੀ ਹੋਣਾ ਵੀ ਅਸੀਂ ਅਲਕੋਹਲ ਵੀ ਨਹੀਂ ਲੈਂਦੇ ਜਾਂ ਬਾਹਰ ਦਾ ਖਾਣਾ ਵੀ ਨਹੀਂ ਖਾਂਦੇ, ਫਿਰ ਵੀ ਸਾਡਾ ਜਿਹੜਾ ਲੀਵਰ ਸਿਰੋਸਿਸ ਹੋ ਗਿਆ ਜਾਂ ਲੀਵਰ ਫੇਲੀਅਰ ਦੇ ਚਾਂਸ ਜਿਹੜੇ ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਆਮ ਦੇਖਦੇ ਹੋ, ਹਰ ਤੀਜੇ ਬੰਦੇ ਨੂੰ ਇਹ ਸਮੱਸਿਆ ਹੈ।
ਜੀ।
ਉਹਦਾ ਕਾਰਨ ਇਹ ਨਹੀਂ ਹੈਗਾ ਵੀ ਜ਼ਿਆਦਾ ਤੁਸੀਂ ਕੈਮੀਕਲ ਵਾਲਾ ਖਾਣਾ ਖਾਂਦੇ ਹੋ ਜਾਂ ਜ਼ਿਆਦਾ ਬਾਹਰਲਾ ਖਾਣਾ ਖਾਂਦੇ ਹੋ। ਉਹਦਾ ਇੱਕ ਕਾਰਨ ਇਹ ਵੀ ਹੈ ਵੀ ਜੇ ਤੁਸੀਂ ਘਰ ਦਾ ਖਾਣਾ ਵੀ ਖਾਂਦੇ ਹੋ, ਕਿਉਂਕਿ ਉਹਨੂੰ ਤੁਸੀਂ ਜਦੋਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਹੋ ਔਰ ਖਾਂਦੇ ਉਸ ਟਾਈਮ ਹੋ ਜਿਸ ਟਾਈਮ ਸਾਡੀ ਬਾਡੀ ਨੇ ਰੈਸਟ ਕਰਨਾ, ਆਰਾਮ ਕਰਨਾ, ਉਸ ਟਾਈਮ ਸਾਡੀ ਕੈਲਰੀ ਨਹੀਂ ਬਰਨ ਹੋਣੀ ਜਿੰਨਾ ਅਸੀਂ ਖਾਧਾ, ਉਸ ਕਰਕੇ ਜਿਹੜਾ ਸਾਡਾ ਲੀਵਰ ਹੈ ਉਹ ਦਿਨ ਪਰ ਦਿਨ ਖਰਾਬ ਹੁੰਦਾ ਜਾਂਦਾ, ਉਹ 'ਚ ਫੈਟ ਭਰਦੀ ਜਾਂਦੀ ਹੈ, ਉਹਦਾ ਸਾਈਜ਼ ਵੀ ਕਈ ਤੁਸੀਂ ਦੇਖਿਆ ਵੀ ਕਈਏ ਬਹੁਤ ਸਾਰੇ ਮਰੀਜ਼ ਸਾਡੇ ਕੋਲ ਇੱਦਾਂ ਦੇ ਆਉਂਦੇ ਨੇ ਜਿਨ੍ਹਾਂ ਦਾ ਲੀਵਰ ਦੇ ਸਾਈਜ਼ ਵੀ ਬਹੁਤ ਜ਼ਿਆਦਾ ਵਧੇ ਹੋਏ ਹੁੰਦੇ ਨੇ, ਉਹਨਾਂ ਨੂੰ ਫਿਰ ਸਾਹ ਦੀ ਵੀ ਦਿੱਕਤ ਆਉਂਦੀ ਹੈ ਵੀ ਸਾਹ ਵੀ ਚੜ੍ਹਦਾ। ਹੁਣ ਤੁਸੀਂ ਦੇਖਿਆ ਬਹੁਤ ਸਾਰੇ ਲੋਕਾਂ ਤੋਂ ਸੁਣਿਆ ਵੀ ਸਾਡਾ ਜਿਹੜਾ ਹੈਗਾ ਕੋਲੈਸਟਰੋਲ ਜਾਂ ਟਰਾਈਗਲਿਸਰਾਈਡ ਆ, ਜਿਹੜਾ ਗੰਦਾ ਖੂਨ ਆ, ਸਾਡਾ ਗੰਧਲਾ ਖੂਨ ਹੈ, ਉਹ ਬਹੁਤ ਜ਼ਿਆਦਾ ਵਧਿਆ ਹੀ ਰਹਿੰਦਾ ਦਵਾਈਆਂ ਖਾਣ ਦੇ ਕਾਰਨ।
ਜੀ
ਉਹਦਾ ਇੱਕੋ ਇੱਕ ਕਾਰਨ ਹੈ ਤੁਹਾਡਾ ਫੈਟੀ ਲੀਵਰ। ਤੁਹਾਡੇ ਫੈਟ ਦੇ ਵਿੱਚ ਜਿਹੜੀ ਮੇਦ ਹੈ ਉਹ ਜ਼ਿਆਦਾ ਚੜ੍ਹ ਜਾਂਦੀ ਹੈ ਜਦੋਂ, ਉਦੋਂ ਤੁਹਾਡਾ ਜਿਹੜਾ ਕੋਲੈਸਟਰੋਲ ਹੈ ਤੇ ਗੰਦੀ ਜਿਹੜੀ ਚਰਬੀ ਹੈ ਉਹ ਕਦੇ ਕੰਟਰੋਲ ਦੇ ਵਿੱਚ ਨਹੀਂ ਆਉਂਦੀ, ਉਹ ਸਦਾ ਵੱਧਦੀ ਹੋ ਰਹਿੰਦੀ ਹੈ ਜਿੰਨੀਆਂ ਮਰਜ਼ੀ ਦਵਾਈਆਂ ਖਾ ਲਿਓ ਉਹਦੇ ਵਿੱਚ।
ਜੀ।
ਜੀ
ਇਹ ਤੋਂ ਅੱਗੇ ਜਿਵੇਂ ਫੈਟੀ ਲਿਵਰ ਹੋ ਗਿਆ ਬੰਦੇ ਦਾ, ਅੱਗੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ?
ਦੇਖੋ, ਫੈਟੀ ਲੀਵਰ ਹੋ ਗਿਆ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡਾ ਜੀ ਕੋਲੈਸਟਰੋਲ ਵੱਧ ਜਾਣਾ ਜਿਵੇਂ ਆਪਾਂ ਦੱਸਿਆ, ਉਸ ਤੋਂ ਬਾਅਦ ਮੋਟਾਪਾ ਆਉਣਾ ਸ਼ੁਰੂ ਹੋਊਗਾ। ਮੋਟਾਪਾ ਆਉਣ ਤੋਂ ਬਾਅਦ ਜਿਹੜਾ ਤੁਹਾਨੂੰ ਬੀਪੀ ਦੀ ਸਮੱਸਿਆ ਵੱਧ ਜਾਣੀ ਹੈ, ਬੀਪੀ ਦੀ ਸਮੱਸਿਆ ਵਧੂਗੀ, ਤੁਹਾਡੇ ਜਿਹੜੇ ਗੁਰਦਿਆਂ 'ਤੇ ਉਹ ਮਾੜੇ ਅਸਰ ਪੈਣੇ ਸ਼ੁਰੂ ਹੋ ਜਾਣਗੇ, ਜਾਂ ਉਹਨਾਂ ਦੇ ਵਿੱਚ ਕ੍ਰੈਟੀਨਾਈਨ ਵੱਧਦਾ, ਯੂਰਿਕ ਬਲੱਡ ਯੂਰੀਆ ਜਿਹੜਾ ਉਹ ਜ਼ਿਆਦਾ ਵਧਣ ਲੱਗ ਜਾਂਦਾ। ਇਹ ਇਕੱਲੇ ਲੀਵਰ ਖਰਾਬ ਹੋਣ ਕਰਕੇ ਹੀ ਜਿਹੜੀਆਂ ਇੰਨੀਆਂ ਸਮੱਸਿਆਵਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਜੀ।
ਜੀ, ਕਈ ਬੱਚੇ ਵੀ ਨੇ ਅੱਜ ਕੱਲ੍ਹ, ਬੱਚਿਆਂ ਦੇ ਵੀ ਫੈਟੀ ਲੀਵਰ ਆਉਣੇ ਸ਼ੁਰੂ ਹੋ ਗਏ ਜੀ।
ਸਰ ਬੱਚਿਆਂ ਦੇ ਵਿੱਚ ਦੇਖੋ ਫੈਟੀ ਲੀਵਰ ਹੈ, ਤੁਸੀਂ ਇੱਕ ਇੱਕ ਡੇਢ ਡੇਢ ਸਾਲ ਦੇ ਬੱਚੇ ਨੂੰ ਅਸੀਂ ਬਾਜ਼ਾਰੋਂ ਲੈ ਕੇ ਬੰਦ ਪੈਕਟ ਵਾਲੀਆਂ ਚੀਜ਼ਾਂ ਜਦੋਂ ਖਿਲਾਉਂਦੇ ਹਾਂ, ਉਹ ਤੁਸੀਂ ਦੇਖੋ ਪਾਮ ਆਇਲ ਦੇ ਵਿੱਚ ਬਣੀਆਂ ਹੋਈਆਂ, ਜਿਹੜਾ ਲਗਭਗ 20-25 ਰੁਪਏ ਲੀਟਰ ਦੇ ਵਿੱਚ ਤੇਲ, ਇੰਨਾ ਕੁ ਗੰਦਾ ਤੇਲ ਆ ਉਹ।
ਜੀ
ਜਦੋਂ ਐਦਾਂ ਦੇ ਤੇਲ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ ਅਸੀਂ ਆਪਣੇ ਇੰਨੇ ਛੋਟੇ ਬੱਚਿਆਂ ਨੂੰ ਖਵਾਵਾਂਗੇ, ਉਹਨਾਂ ਦਾ ਤੁਸੀਂ ਦੇਖੋ 1.5 ਇੰਚ ਦਾ ਲੀਵਰ ਹੈ, ਇੰਨੇ ਕੁ ਛੋਟੇ ਬੱਚੇ ਨੂੰ ਤੁਸੀਂ ਇੰਨਾ ਹੈਵੀ ਜਦੋਂ ਖਵਾਉਂਦੇ ਹੋ, ਤੁਸੀਂ ਉਹ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਜਿਹੜੀ ਹੈਗੀ ਆ ਬਾਡੀ ਉਹ ਕਿਵੇਂ ਕਾਮਯਾਬ ਹੋਏਗੀ।
ਹੂੰ
ਇਸ ਕਰਕੇ ਅੱਜ ਕੱਲ੍ਹ ਜਿਹੜੇ ਬੱਚਿਆਂ ਨੂੰ ਹੈ ਕਹਿ ਲਓ ਛੋਟੀ ਉਮਰ ਦੇ ਵਿੱਚ ਲੀਵਰ ਦੀਆਂ ਬਿਮਾਰੀਆਂ, ਛੋਟੀ ਉਮਰ ਦੇ ਵਿੱਚ ਪੇਟ ਦੀਆਂ ਬਿਮਾਰੀਆਂ, ਜਾਂ ਬਹੁਤੇ ਬੱਚਿਆਂ ਨੂੰ ਕਬਜ਼ ਬਹੁਤ ਜ਼ਿਆਦਾ ਰਹਿੰਦੀ ਹੈ, ਜਾਂ ਤੁਸੀਂ ਦੇਖੋ ਆਮ ਹਰ ਬੱਚੇ ਨੂੰ ਅੱਜ ਕੱਲ੍ਹ ਦੇ ਵਿੱਚ ਜਿਹੜੀ ਮੇਨ ਸਮੱਸਿਆ ਅੱਖਾਂ ਦੀ ਨਜ਼ਰ ਘਟੀ ਜਾ ਰਹੀ ਹੈ, ਉਹ ਸਾਰਾ ਜਿਹੜਾ ਕਾਰਨ ਹੈ ਉਹ ਮੇਨ ਤੁਹਾਡੇ ਜਿਹੜਾ ਹੈਗਾ ਲੀਵਰ ਤੋਂ ਸ਼ੁਰੂ ਹੁੰਦਾ ਹੈ, ਕਿਉਂਕਿ ਲੀਵਰ ਨੇ ਹੀ ਤੁਹਾਡੇ ਡਾਈਟ ਦਾ, ਤੁਹਾਡੇ ਖਾਣੇ ਦਾ ਜੂਸ ਬਣਾ ਕੇ ਜਿਹੜਾ ਤੁਹਾਡੀ ਬਾਡੀ ਨੂੰ ਦੇਣਾ, ਉਹੀ ਜਦੋਂ ਪ੍ਰੋਪਰ ਕੰਮ ਨਹੀਂ ਕਰੂਗਾ ਤੁਹਾਡੀ ਬਾਡੀ ਨੂੰ ਜਿਹੜਾ ਰਸ ਕਿੱਥੋਂ ਮਿਲੇਗਾ, ਰਸ ਤੋਂ ਫਿਰ ਰਕਤ ਨਹੀਂ ਬਣਨਾ ਹੈਗਾ, ਉੱਥੋਂ ਫਿਰ ਜਿਹੜੀਆਂ ਹੈਗੀਆਂ ਕਮਜ਼ੋਰੀਆਂ ਪੈਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ।
ਜੀ, ਤੁਹਾਡੇ ਕੋਲ ਇਹਦਾ ਇਲਾਜ ਕੀ ਹੈ ਜੀ? ਜਿਵੇਂ ਫੈਟੀ ਲੀਵਰ ਦਾ ਆਪਾਂ ਜੇ ਇਲਾਜ ਕਰਨਾ ਚਾਹੀਏ?
ਦੇਖੋ, ਫੈਟੀ ਲੀਵਰ ਦਾ ਸਭ ਤੋਂ ਵੱਡਾ ਜਿਹੜਾ ਇਲਾਜ ਹੈ ਬੰਦਾ ਘਰ ਬਹਿ ਕੇ ਕਰ ਸਕਦਾ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਉਹਨੂੰ ਆਪਣੀ ਕਸਰਤ, ਉਸ ਤੋਂ ਬਾਅਦ ਉਹਦੀ ਡਾਈਟ ਜਿਹੜੀ ਪ੍ਰੋਪਰ ਹੋਣੀ ਚਾਹੀਦੀ ਹੈ। ਸਵੇਰ ਦਾ ਖਾਣਾ ਰੱਜ ਕੇ ਹੋਣਾ ਚਾਹੀਦਾ, ਦੁਪਹਿਰ ਦਾ ਉਸ ਤੋਂ ਅੱਧਾ, ਤੇ ਰਾਤ ਨੂੰ ਨਾ ਮਾਤਰ ਖਾਣਾ ਜਿਹੜਾ ਖਾਣਾ ਤੁਸੀਂ ਕਹਿ ਲਓ ਵੀ ਇੱਕ ਤਰ੍ਹਾਂ ਦਾ ਪੇਟ ਨੂੰ ਆਸਰਾ ਦੇਣ ਵਾਸਤੇ, ਉਹ ਵੀ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ। ਜੇ ਅਸਲੀ Ayurveda ਦੇ ਹਿਸਾਬ ਨਾਲ ਚੱਲੀਏ ਜਾਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਬਜ਼ੁਰਗਾਂ ਦੇ ਹਿਸਾਬ ਨਾਲ ਚੱਲੀਏ, ਬਜ਼ੁਰਗ ਸਾਡੇ ਦਿਨ ਖੜ੍ਹੇ ਜਿਹੜਾ ਸ਼ਾਮ ਦਾ ਖਾਣਾ ਖਾ ਲੈਂਦੇ ਸੀ, ਇਸ ਕਰਕੇ ਉਹ ਕਦੇ ਬਿਮਾਰ ਨਹੀਂ ਸੀ ਹੁੰਦੇ। ਕੋਈ ਹਜ਼ਾਰਾਂ ਪਿੱਛੇ ਇੱਕ ਅੱਧਾ ਬੰਦਾ ਬਿਮਾਰ ਅਣਗਹਿਲੀ ਨਾਲ ਹੋ ਗਿਆ ਹੋ ਗਿਆ, ਨਹੀਂ ਅੱਜ ਕੱਲ੍ਹ ਤੁਸੀਂ ਦੇਖੋ ਵੀ ਹਰ ਬੰਦਾ ਬਿਮਾਰ ਹੈ, ਹਰ ਬੰਦੇ ਦੇ ਗੈਸ ਤੇਜ਼ਾਬ ਆਮ ਗੱਲ ਹੈ, ਲੀਵਰ ਫੈਟੀ ਹੋਊਗਾ ਤੁਹਾਡਾ ਗੈਸ ਤੇਜ਼ਾਬ ਤੁਹਾਡੇ ਬਣੂਗਾ ਹੀ, ਗੈਸ ਤੇਜ਼ਾਬ ਤੁਹਾਡੇ ਬਣੂਗਾ, ਤੁਹਾਡੀਆਂ ਹੱਡੀਆਂ ਨੂੰ ਦਿਨ ਪਰ ਦਿਨ ਉਹ ਖਾਰਦਾ ਜਾਊਗਾ, ਖਾਰਦਾ ਜਾਊਗਾ। ਤੁਸੀਂ ਇਹ ਕਹਿ ਲਓ ਵੀ ਤੁਹਾਨੂੰ ਜੋੜਾਂ ਦੀ ਜਿਹੜੀ ਸਮੱਸਿਆ ਅੱਜ ਕੱਲ੍ਹ ਹਰੇਕ ਡਾਕਟਰ ਕਹਿ ਦਿੰਦਾ ਜਾਂ ਗੋਡੇ ਪਵਾ ਲਓ ਜੀ ਜਾਂ ਆਪਣਾ ਚੂਲਾ ਪਵਾ ਲਓ, ਉਹ ਮੇਨ ਕਾਰਨ ਇਹ ਹੈ ਵੀ ਤੁਹਾਡੇ ਤੇਜ਼ਾਬ ਨੇ, ਤੁਹਾਡੇ ਫੈਟੀ ਲੀਵਰ ਦੇ ਜਿਹੜਾ ਉਹਦੇ ਨਾਲ ਤੇਜ਼ਾਬ ਬਣਿਆ, ਉਹਨੇ ਤੁਹਾਡੇ ਜਿਹੜੇ ਜੋੜ ਹੈ ਉਹ ਬਿਲਕੁਲ ਇੱਕ ਤਰ੍ਹਾਂ ਦੇ ਗਾਲ ਕੇ ਰੱਖ ਦੇਣੇ ਆ, ਉਹ ਘਸਾ ਕੇ ਰੱਖ ਦੇਣੇ ਆ। ਉਹ ਇਸ ਕਰਕੇ ਜਿਹੜੀਆਂ ਹੈਗੀਆਂ ਫੈਟੀ ਲੀਵਰ ਨੂੰ ਬਚਾਉਣ ਵਾਸਤੇ ਤੁਹਾਨੂੰ ਅੱਜ ਇੱਕ ਘਰੇ ਬੈਠੇ ਆਪਾਂ ਨੁਸਖਾ ਦੱਸਦੇ ਹਾਂ, ਪਰ ਨਾਲ ਤੁਹਾਡੀ ਸਭ ਤੋਂ ਪਹਿਲਾਂ ਡਾਈਟ ਜ਼ਰੂਰੀ ਹੈ ਵੀ ਤੁਸੀਂ ਖਾਣਾ ਕਿੱਦਾਂ ਦਾ ਲੈ ਰਹੇ ਹੋ। ਤੁਹਾਡੇ ਖਾਣੇ ਨਾਲੋਂ, ਤੁਹਾਡੀ ਰੋਟੀ ਨਾਲੋਂ ਤੁਹਾਡਾ 3 ਗੁਣਾ ਸਲਾਦ ਹੋਣਾ ਚਾਹੀਦਾ ਜੇ ਤੁਸੀਂ ਆਪਣੇ ਲੀਵਰ ਨੂੰ ਜਵਾਨ ਰੱਖਣਾ, ਤੰਦਰੁਸਤ ਰੱਖਣਾ। ਤੁਸੀਂ ਕੀ ਕਰਨਾ, ਹਰ ਬੰਦੇ ਨੇ ਦੇਖਿਆ ਮਲੱਠੀ, ਹਰ ਬੰਦੇ ਨੇ ਨਾਂ ਸੁਣਿਆ ਹੋਊਗਾ ਮਲੱਠੀ ਦਾ ਨਾਂ। ਕੀ ਕਰਨਾ, ਇਹਦਾ ਚੂਰਨ ਬਣਾਉਣਾ। ਚੂਰਨ ਬਣਾ ਕੇ ਇੱਕ ਚਮਚ ਰੋਜ਼ ਖਾਲੀ ਪੇਟ ਇਹਦਾ ਤਾਜ਼ੇ ਪਾਣੀ ਦੇ ਨਾਲ ਸੇਵਨ ਕਰਨਾ ਤੇ 1.5 ਤੋਂ 2 ਘੰਟੇ ਕੁਝ ਨਹੀਂ ਖਾਣਾ ਪੀਣਾ। ਜਿਨ੍ਹਾਂ ਦਾ ਫੈਟੀ ਲੀਵਰ ਆ, ਦਿਨਾਂ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਦਿਨਾਂ ਦੇ ਵਿੱਚ ਹੀ 5 ਤੋਂ 7 ਦਿਨ ਦੇ ਵਿੱਚ ਤੇਜ਼ਾਬ ਬਣਨਾ ਬੰਦ, 5 ਤੋਂ 7 ਦਿਨ ਦੇ ਵਿੱਚ ਜਿਹੜਾ ਤੁਹਾਡਾ ਲੀਵਰ ਆ ਹਲਕਾਪਨ, ਜਿਨ੍ਹਾਂ ਦੇ ਇੱਕ ਸਾਈਡ ਤੋਂ ਬੱਖੀ ਭਾਰੀ ਰਹਿੰਦੀ ਆ, ਉਹ ਵੀ 5 ਤੋਂ 7 ਦਿਨ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਬਹੁਤ ਜ਼ਿਆਦਾ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ। ਹੁਣ ਤੁਸੀਂ ਅਗਲੀ ਗੱਲ ਮੈਂ ਦੱਸਣ ਲੱਗਿਆ, ਕਈਆਂ ਦੇ ਲੀਵਰ ਦੇ ਵਿੱਚ ਨਾ ਗਰਮੀ ਪੈ ਜਾਂਦੀ ਹੈ, ਗਰਮੀ ਪੈਣ ਕਰਕੇ ਲੀਵਰ ਦੇ ਵਿੱਚ ਉਹਨਾਂ ਨੂੰ ਹਿਚਕੀ ਨਹੀਂ ਹਟਦੀ, ਇੱਥੋਂ ਭਾਰਾਪਨ ਰਹਿੰਦਾ।
ਜੀ।
ਉਹਨਾਂ ਨੇ ਕੀ ਲੈਣੀ ਹੈ, ਇਹ ਤੁਸੀਂ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਸੁੰਡ ਮਿਲ ਜਾਣੀ ਹੈ। ਇਹ ਇੱਕ ਫ੍ਰੀ ਵਰਗੀਆਂ ਚੀਜ਼ਾਂ, ਨੈਚੁਰਲ ਚੀਜ਼ਾਂ। ਅੱਜ ਕੱਲ੍ਹ ਦੇ ਲੋਕ ਜਿਹੜੇ ਜ਼ਿਆਦਾ ਤੁਸੀਂ ਇਹ ਕਹਿ ਲਓ ਵੀ ਪੜ੍ਹੇ ਲਿਖੇ ਕਹਿ ਲਓ ਜ਼ਿਆਦਾ ਬਣ ਗਏ, ਉਹ ਇਹ ਚੀਜ਼ਾਂ ਨੂੰ ਪੁਰਾਣੀਆਂ ਚੀਜ਼ਾਂ ਜਾਂ ਘਟੀਆ ਚੀਜ਼ਾਂ ਸਮਝਣ ਲੱਗ ਗਏ, ਜਿਸ ਕਰਕੇ ਉਹ ਜ਼ਿਆਦਾ ਤੁਸੀਂ ਕਹਿ ਲਓ ਮਾਡਰਨ ਸੋਚ ਰੱਖ ਕੇ ਜ਼ਿਆਦਾ ਉਹ ਬਿਮਾਰੀਆਂ ਦੇ ਵਿੱਚ ਘਿਰ ਗਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸਲ ਦੇ ਵਿੱਚ ਠੀਕ ਹੈ ਜਿਹੜਾ ਉਹ ਕੁਦਰਤੀ ਚੀਜ਼ਾਂ ਨੇ ਹੀ ਕਰਨਾ ਹੈ, ਨਾ ਕਿ ਕੈਮੀਕਲ ਭਰਪੂਰ ਚੀਜ਼ਾਂ ਨੇ ਜੋ ਅਸੀਂ ਸਵੇਰੇ ਉੱਠ ਕੇ ਖਾਲੀ ਪੇਟ ਕੈਪਸੂਲ ਖਾਈ ਜਾਂਦੇ ਹਾਂ ਜਾਂ ਉਹ ਖਾ ਲਿਆ ਵਾਹ ਖਾ ਲਿਆ। ਹੁਣ ਤੁਸੀਂ ਉਹਦੀ ਵਾਸਤੇ ਤੁਹਾਨੂੰ ਜਿਹਨਾਂ ਦੇ ਹਿਚਕੀ ਨਹੀਂ ਹਟਦੀ ਜਾਂ ਜਿਨ੍ਹਾਂ ਦੇ ਤੇਜ਼ਾਬ ਹਟਦਾ ਹੀ ਹੈ ਨਹੀਂ, ਉਹਨਾਂ ਵਾਸਤੇ ਨੁਸਖਾ ਦੱਸਣ ਲੱਗੇ ਹਾਂ।
ਜੀ
ਬਾਜ਼ਾਰੋਂ ਤੁਸੀਂ ਸੁੰਡ ਲੈ ਲੈਣੀ ਹੈ ਜਾਂ ਤੁਸੀਂ ਘਰੇ ਵੀ ਬਣਾ ਸਕਦੇ ਹੋ। ਸੁੰਡ ਲੈ ਕੇ ਤੁਸੀਂ ਇਹਦਾ ਚੂਰਨ ਕਰ ਲੈਣਾ, ਚੂਰਨ ਬਣਾ ਕੇ ਇਹਨੂੰ ਕੱਪੜ ਛਾਣ ਕਰਨਾ। ਅੱਧਾ ਚਮਚ ਇੱਕ ਗਲਾਸ ਪਾਣੀ ਦੇ ਵਿੱਚ ਇਹਦਾ ਘੋਲ ਕੇ ਇੱਕ ਚਮਚ ਉਹਦੇ ਵਿੱਚ ਪਿਓਰ ਦੇਸੀ ਖੰਡ ਪਾਉਣੀ ਹੈ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੁਸੀਂ ਘੋਲ ਕੇ ਪੀ ਲੈਣਾ। 5 ਤੋਂ 7 ਮਿੰਟ ਦੇ ਵਿੱਚ ਹਿਚਕੀ ਤੇ 5 ਤੋਂ 7 ਮਿੰਟ ਦੇ ਵਿੱਚ ਜਿਹੜਾ ਤੁਹਾਡਾ ਤੇਜ਼ਾਬ ਨੂੰ ਇੰਨਾ ਕੁ ਰਾਹਤ ਦੇ ਦਿੰਦਾ ਹੈ ਔਰ ਤੁਹਾਡੇ ਲੀਵਰ ਨੂੰ ਕਲੀਨ ਕਰਕੇ ਬਿਲਕੁਲ ਰੱਖ ਦਿੰਦਾ। ਜਿਨ੍ਹਾਂ ਦਾ ਲੀਵਰ ਫੈਟੀ ਹੈ, ਜਿਨ੍ਹਾਂ ਦੇ ਹਾਜ਼ਮਾ ਸਹੀ ਨਹੀਂ ਹੈਗਾ, ਜਿਨ੍ਹਾਂ ਦੇ ਤੇਜ਼ਾਬ ਬਣਦਾ, ਜਾਂ ਜਿਨ੍ਹਾਂ ਦੇ ਮੂੰਹ ਦੇ ਵਿੱਚ ਕੌੜਾ ਪਾਣੀ ਆਉਂਦਾ, ਜਾਂ ਜਿਨ੍ਹਾਂ ਨੂੰ ਲੈਟਰਿਨ ਖੁੱਲ੍ਹ ਕੇ ਨਹੀਂ ਆਉਂਦੀ, ਟੱਟੀ ਖੁੱਲ੍ਹ ਕੇ ਨਹੀਂ ਆਉਂਦੀ, ਬਹੁਤ ਜ਼ਿਆਦਾ ਉਹਨਾਂ ਨੂੰ ਦਵਾਈਆਂ ਖਾਣੀਆਂ ਪੈਂਦੀਆਂ, ਉਹਨਾਂ ਵਾਸਤੇ ਇੱਕ ਇਹ ਰਾਮਬਾਣ ਚੀਜ਼ ਹੈ, ਅੰਮ੍ਰਿਤ ਦੇ ਸਮਾਨ ਚੀਜ਼ ਹੈ ਜੀ।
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 ਤੇ ਇਸ ਦੇ ਨਾਲ ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਆਉਣਾ ਸ਼ੁਰੂ ਹੋ ਗਿਆ, ਲੋਕ ਵਿਆਹ ਦੇ ਵਿੱਚ ਜਾਂਦੇ ਨੇ, ਪਹਿਲਾਂ ਠੰਡਾ ਖਾ ਲੈਂਦੇ, ਫਿਰ ਗਰਮ ਖਾ ਲੈਂਦੇ ਨੇ, ਉਹ 6-7 ਘੰਟੇ 'ਚ ਇੰਨਾ ਕੁ ਖਾ ਲੈਂਦੇ ਨੇ ਵੀ ਉਹਨਾਂ ਨੇ ਮੈਨੂੰ ਲੱਗਦਾ ਵੀ 5-4 ਦਿਨਾਂ 'ਚ ਨਹੀਂ ਖਾਧਾ ਹੋਣਾ ਉਹ।
ਜੀ। ਦੇਖੋ ਜੀ ਬਾਈ ਜੀ, ਗੱਲ ਇੱਕ ਹੈ, ਜਿਹੜਾ ਇਨਸਾਨ ਜੀਭ 'ਤੇ ਬੋਲਣ ਲੱਗੇ ਔਰ ਖਾਣ ਲੱਗੇ ਕੰਟਰੋਲ ਕਰਦਾ ਨਾ, ਉਹ ਨਾ ਤਾਂ ਬੰਦਾ ਮਾਨਸਿਕ ਪੱਖੋਂ ਦੁਖੀ ਹੁੰਦਾ, ਨਾ ਉਹ ਇਨਸਾਨ ਸਰੀਰਕ ਪੱਖੋਂ ਦੁਖੀ ਹੁੰਦਾ।
ਹੂੰ ਜੀ ਜੀ
ਕਿਉਂਕਿ ਇਹ ਜੀਭ ਇੱਦਾਂ ਦੀ ਚੀਜ਼ ਹੈ, ਜੇ ਤੁਸੀਂ ਸਵਾਦ ਛੱਡਤਾ ਤਾਂ ਤੁਸੀਂ ਕਹਿ ਲਓ ਵੀ ਸਾਰੇ ਤੁਹਾਡੇ ਮਾਨਸਿਕ ਵੀ ਅਤੇ ਤੁਹਾਡੇ ਸਰੀਰਕ ਵੀ ਮਸਲੇ ਹੱਲ ਹੋ ਗਏ, ਕਿਉਂਕਿ ਇਹਦਾ ਸਵਾਦ ਛੱਡਣਾ ਬਹੁਤ ਆ।
ਜੀ
ਹੁਣ ਤੁਸੀਂ ਦੇਖੋ ਵੀ ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਆ, ਲੋਕ ਸਵੇਰੇ ਘਰੋਂ ਰੋਟੀ ਨਹੀਂ ਖਾ ਕੇ ਜਾਂਦੇ, ਐਡੇ ਕੁ ਜਿਹੜੇ ਉਹਨਾਂ ਦੇ ਦਿਮਾਗ ਇੱਦਾਂ ਦੇ ਹੋ ਚੁੱਕੇ ਨੇ, ਉੱਥੇ ਜਾ ਕੇ ਇੰਨੇ ਕੁ ਗੰਦ ਖਾਣੇ ਆ, ਗੋਲ ਗੱਪੇ ਵੀ ਖਾ ਲੈਣੇ ਆ, ਦਹੀਂ ਭੱਲੇ ਵੀ ਖਾ ਲੈਣੇ ਆ, ਠੰਡੇ ਵੀ ਪੀ ਲੈਣੇ ਆ, ਪਕੌੜੇ ਵੀ ਖਾ ਲੈਣੇ ਆ, ਪਨੀਰ ਟਿੱਕੀਆਂ ਵੀ ਖਾ ਲੈਣੀਆਂ।
ਜੀ
ਅਤੇ ਉਹ ਤੁਸੀਂ ਦੇਖੋ ਵੀ ਸਾਡਾ ਛੋਟਾ ਜਿਹਾ ਜਿਹੜਾ ਲੀਵਰ ਹੈ, ਉਹ ਇੰਨੇ ਕੁ ਗੰਦ ਨੂੰ ਕਿਵੇਂ ਹਜ਼ਮ ਕਰੂਗਾ? ਇਹ ਕਦੇ ਖਾਣ ਲੱਗੇ ਜੇ ਇਨਸਾਨ ਸੋਚ ਲਵੇ ਨਾ, ਤਾਂ ਕਦੇ ਤੁਸੀਂ ਉਹ ਕਹਿ ਲਓ ਵੀ ਡਾਕਟਰ ਦੇ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਜਿਹੜੇ ਇਨਸਾਨ ਦਾ ਲੀਵਰ ਤੰਦਰੁਸਤ ਹੈ, ਉਹਨੂੰ ਛੇਤੀ ਛੇਤੀ ਬਿਮਾਰੀ ਜਿਹੜੀ ਨੇੜੇ ਨਹੀਂ ਆਉਂਦੀ।
ਜੀ। ਭੰਗੂ ਜੀ, ਜੇਕਰ ਗੱਲ ਕੀਤੀ ਜਾਵੇ ਲਿਵਰ ਫੈਟੀ, ਜਿਵੇਂ ਇਹਦੀਆਂ ਵੀ ਸਟੇਜਾਂ ਹੋਣਗੀਆਂ, ਥੋੜ੍ਹਾ ਬਹੁਤਾ ਜੇ ਜ਼ਿਆਦਾ ਹੋ ਜਾਂਦਾ ਤਾਂ ਤੁਹਾਡੇ ਕੋਲੇ ਕਿਹੜੀ ਦਵਾਈ ਆ ਉਹ ਜਿਹਦੇ ਨਾਲ ਉਹ ਠੀਕ ਹੋ ਸਕਦਾ ਹੈ?
ਦੇਖੋ, Ayurveda ਦੇ ਵਿੱਚ ਤਾਂ ਜੀ ਬਹੁਤ ਸੌਖਾ ਤਰੀਕਾ ਹੈ ਇਹਨੂੰ ਠੀਕ ਕਰਨ ਦਾ। ਹੁਣ ਤੁਸੀਂ ਦੇਖੋ ਵੀ ਜਿਨ੍ਹਾਂ ਦੇ ਤੇਜ਼ਾਬ ਬਣਦੇ ਆ ਜਾਂ ਲੀਵਰ ਫੈਟੀ ਹੈ, ਤੁਸੀਂ ਹੋਰ ਦਵਾਈਆਂ ਖਾਈ ਜਾਓ, ਕੈਮੀਕਲ ਬੇਸਡ ਦਵਾਈਆਂ ਖਾਈ ਜਾਓ, ਜਿੰਨਾ ਚਿਰ ਤੁਸੀਂ ਖਾਂਦੇ ਹੋ ਇੰਨਾ ਚਿਰ ਤੁਹਾਡਾ ਲੀਵਰ ਠੀਕ ਹੋ ਜਾਂਦਾ, ਜਿੰਨਾ ਚਿਰ ਤੁਸੀਂ ਛੱਡ ਦਿੰਦੇ ਹੋ ਉੱਦਣ ਤੁਹਾਡਾ ਫੇਰ ਵਧਣ ਲੱਗ ਜਾਂਦਾ।
ਜੀ ਜੀ
ਪਰ Ayurveda ਇੱਕ ਇਹੋ ਜਿਹਾ ਜਿਹੜਾ ਤੁਹਾਡੀ ਬਾਡੀ ਨੂੰ ਪੱਕੇ ਤੌਰ 'ਤੇ ਡਿਟੋਕਸ ਕਰਦਾ, ਪੱਕੇ ਤੌਰ 'ਤੇ ਤੁਹਾਡਾ ਤੇਜ਼ਾਬ ਬਣਨਾ ਔਰ ਲੀਵਰ ਫੈਟੀ ਜਿਹੜਾ ਪੱਕੇ ਤੌਰ 'ਤੇ ਠੀਕ ਕਰਦਾ, ਪਰ ਨਾਲ ਤੁਹਾਨੂੰ ਆਪਣੀ ਵਰਜਿਸ਼ ਔਰ ਤੁਹਾਨੂੰ ਆਪਣੀ ਖੁਰਾਕ ਦਾ ਜਿਹੜਾ ਧਿਆਨ ਮੇਨ ਰੱਖਣਾ ਪੈਂਦਾ। ਇਸ ਕਰਕੇ Ayurveda ਆ ਜਿਹੜਾ ਉਹ ਕਦੇ ਬੰਦੇ ਨੂੰ ਜਿਹੜਾ ਹੈਗਾ ਬੁੱਢਾ ਨਹੀਂ ਕਹਿ ਲਓ ਹੋਣ ਦਿੰਦਾ, ਕਦੇ ਬੰਦੇ ਨੂੰ ਬਿਮਾਰੀ ਨੇੜੇ ਨਹੀਂ ਆਉਣ ਦਿੰਦਾ। ਜਿਹੜਾ ਨੇਚਰ ਦੇ ਨਾਲ, ਕੁਦਰਤ ਦੇ ਨਾਲ ਵਿਲੀਨ ਹੋ ਕੇ ਜਿਹੜਾ ਇਨਸਾਨ ਰਹਿੰਦਾ, ਉਹ ਕਦੇ ਛੇਤੀ ਛੇਤੀ ਬਿਮਾਰੀ ਵੱਲ ਨਹੀਂ ਜਾਂਦਾ।
ਜੀ, ਧੰਨਵਾਦ ਜੀ।
ਜੀ।
ਇਹ ਸਨ ਵੈਦ ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਸਾਨੂੰ ਫੈਟੀ ਲਿਵਰ ਤੋਂ ਜਿਹੜਾ ਜਾਣੂ ਕਰਵਾਇਆ ਤੇ ਤੁਹਾਨੂੰ ਘਰੇ ਬੈਠੇ ਇਹਨਾਂ ਨੇ ਕੁਝ ਚੀਜ਼ਾਂ ਦੱਸੀਆਂ ਨੇ ਜਿਹਦੇ ਨਾਲ ਤੁਸੀਂ ਆਪਣਾ ਫੈਟੀ ਲਿਵਰ ਆ ਜਿਹੜਾ 10 ਦਿਨਾਂ ਦੇ ਅੰਦਰ ਅੰਦਰ ਠੀਕ ਕਰ ਸਕਦੇ ਹੋ ਤੇ ਕਈ ਭਿਆਨਕ ਬਿਮਾਰੀਆਂ ਤੋਂ ਜਿਹੜੀ ਰਾਹਤ ਪਾ ਸਕਦੇ ਹੋ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਸੁਖਵੀਰ ਭੰਗੂ, ucha pind sanghol.